Aam Aadmi Party ਜਿਹੜੀ ਇਮਾਨਦਾਰੀ ਦੀਆਂ ਫਾਊਂਡੇਸ਼ਨਸ ਤੇ ਇਮਾਨਦਾਰੀ ਦੇ ਦਾਅਵੇ ਕਰਕੇ ਸੱਤਾ ਦੇ ਵਿੱਚ ਆਈ, ਲੋਕਾਂ ਦੇ ਵਿੱਚ ਗਏ, ਲੋਕਾਂ ਦਾ ਪਿਆਰ ਹਾਸਲ ਕੀਤਾ, ਵੋਟਾਂ ਹਾਸਲ ਕੀਤੀਆਂ, ਪਰ ਇਦਾਂ ਲੱਗਦਾ ਹੈ ਵੀ ਇਹਨਾਂ ਨੇ ਜਦੋਂ ਆਪਣੇ ਸੰਗਠਨ ਨੂੰ ਵਧਾਇਆ, ਸੰਗਠਨ ਦਾ ਫੈਲਾਅ ਕੀਤਾ, ਤਾਂ ਇਹ ਉਹਨਾਂ ਦੀਆਂ ਤਫਤੀਸ਼ਾਂ, ਉਹਨਾਂ ਬਾਰੇ ਜਾਣਕਾਰੀਆਂ ਹਾਸਲ ਕਰਨੀਆਂ ਭੁੱਲ ਗਏ ਕਿ ਜਿਹੜੇ ਬੰਦਿਆਂ ਨੂੰ ਅਸੀਂ ਅਹੁਦੇ ਦੇ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹੇ ਦੀਆਂ ਪ੍ਰਧਾਨਗੀਆਂ ਦੇ ਰਹੇ ਹਾਂ ਜਾਂ ਹੋਰ ਵੱਡੇ ਅਹੁਦੇ ਦੇ ਰਹੇ ਹਾਂ, ਕੀ ਇਹਨਾਂ ਦਾ ਜਿਹੜਾ ਕਰੈਕਟਰ ਹੈ, ਕੀ ਇਹ ਜੋ ਦਾਅਵੇ ਕਰਦੇ ਆ ਉਹ ਦਰੁਸਤ ਨੇ। ਦਰਅਸਲ ਲੁਧਿਆਣਾ ਆਮ ਆਦਮੀ ਪਾਰਟੀ ਦੇ ਯੂਥ ਦੇ ਪ੍ਰੈਜ਼ੀਡੈਂਟ ਹੈ ਪਰਮਿੰਦਰ ਸੰਧੂ। ਉੱਦਾਂ ਤਾਂ ਇਹ ਆਪਣੇ ਆਪ ਨੂੰ ਵਕੀਲ ਕਹਿੰਦੇ ਆ, ਪਰ ਹੁਣ ਇਹਨਾਂ ਦੀ ਇਹ ਸਾਰੀ ਵਕਾਲਤ ਜਿਹੜੀ ਹੈ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਖੜ ਗਈ ਹੈ। ਦਰਅਸਲ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਵਕੀਲ ਡੇਵਿਡ ਗਿੱਲ ਹੋਣਾ ਨੇ ਇੱਕ ਸ਼ਿਕਾਇਤ ਪੁਲਿਸ ਨੂੰ ਦਿੱਤੀ ਸੀਗੀ ਕਿ ਜਿਹੜੇ ਪਰਮਿੰਦਰ ਸਿੰਘ ਸੰਧੂ ਆ, ਜਿਹੜੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਦੇ ਪ੍ਰਧਾਨ ਵੀ ਨੇ ਤੇ ਨਾਲ ਦੀ ਨਾਲ ਇਹ ਵਕਾਲਤ ਵੀ ਕਰਦੇ ਨੇ, ਇਹਨਾਂ ਕੋਲ ਜਿਹੜੀ ਦਸ ਪਲੱਸ ਦੋ ਦੀ ਡਿਗਰੀ ਹੈ, ਯਾਨੀ ਕਿ ਬਾਰ੍ਹਵੀਂ ਦੀ ਜਿਹੜੀ ਡਿਗਰੀ ਹੈ, ਇਹ ਜਾਲੀ ਹੈ। ਇਹਦੇ ਬਾਰੇ ਜਦੋਂ ਇਹਨਾਂ ਨੇ ਕੰਪਲੇਂਟ ਕੀਤੀ ਤਾਂ ਪਰਮਿੰਦਰ ਸਿੰਘ ਸੰਧੂ ਜਿਹੜੇ ਆ, ਇਹਨਾਂ ਨੇ ਕੀ ਕੀਤਾ, ਗਿਆਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਵਕੀਲ ਦੀਪਕ ਪ੍ਰਜਾਪਤੀ ਦੇ ਖਿਲਾਫ ਇੱਕ ਕੰਪਲੇਂਟ ਕਰ ਦਿੱਤੀ। ਇਹ ਕਹਿੰਦੇ ਵੀ ਜਿਹੜਾ ਦੀਪਕ ਪ੍ਰਜਾਪਤੀ ਜਿਹੜੇ ਵਕੀਲ ਨੇ ਪੇਸ਼ੇ ਤੋਂ, ਕਹਿੰਦੇ ਇਹਨਾਂ ਨੇ ਜਿਹੜਾ ਮੈਨੂੰ ਵਕਾਲਤ ਦਾ ਲਾਇਸੈਂਸ ਦਵਾਇਆ, ਦਰਅਸਲ ਇਹ ਜਾਲੀ ਹੈ। ਜਦੋਂ ਇਹ ਮਾਮਲਾ ਉਲਝਿਆ, ਪੁਲਿਸ ਨੇ ਤਫਤੀਸ਼ ਸ਼ੁਰੂ ਕੀਤੀ ਤਾਂ ਪੁਲਿਸ ਨੇ ਕਿਹਾ ਕਿ ਪਰਮਿੰਦਰ ਸੰਧੂ ਜੀ, ਤੁਸੀਂ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੀ ਹੈ ਪਲੱਸ ਟੂ ਕੀਤੀ ਸੀਗੀ, ਉਹਦਾ ਜਿਹੜਾ ਸਰਟੀਫਿਕੇਟ ਹੈ ਕਿਰਪਾ ਕਰਕੇ ਸਾਨੂੰ ਉਹ ਦਿਖਾਓ। ਪਰਮਿੰਦਰ ਸੰਧੂ ਉਹਨਾਂ ਨੂੰ ਕਹਿੰਦੇ ਆ ਵੀ ਦਰਅਸਲ ਮੈਂ ਪੰਜਾਬ ਬੋਰਡ ਤੋਂ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੀ ਹੈ ਜਦੋਂ ਪਲੱਸ ਟੂ ਕੀਤੀ ਸੀਗੀ ਤੇ ਮੇਰਾ ਜਿਹੜਾ ਸਰਟੀਫਿਕੇਟ ਸੀਗਾ ਉਹ ਦੋ ਹਜ਼ਾਰ ਵੀਹ ਦੇ ਵਿੱਚ ਗਵਾਚ ਗਿਆ, ਇਸ ਕਰਕੇ ਮੇਰੇ ਕੋਲ ਉਹ ਸਰਟੀਫਿਕੇਟ ਹੈ ਨਹੀਂ। ਜਦੋਂ ਪੰਜਾਬ ਪੁਲਿਸ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਮੋਹਾਲੀ ਦੇ ਨਾਲ ਸੰਪਰਕ ਕੀਤਾ ਵੀ ਪਰਮਿੰਦਰ ਸਿੰਘ ਨਾਂ ਦਾ ਜਿਹੜਾ ਸਟੂਡੈਂਟ ਜਿਹਨੇ ਦੋ ਹਜ਼ਾਰ ਅੱਠ ਦੇ ਵਿੱਚ ਪਲੱਸ ਟੂ ਕੀਤੀ ਸੀਗੀ, ਕਾਈਂਡਲੀ ਸਾਨੂੰ ਉਹਦਾ ਜਿਹੜਾ ਵੇਰਵਾ ਦੱਸੋ ਵੀ ਇਹ ਕਿਹੜੇ ਸਕੂਲ ਤੋਂ ਪੜ੍ਹਿਆ, ਕਿਹੜੇ ਸਬਜੈਕਟਸ ਇਹਦੇ ਕੋਲ ਸੀਗੇ ਤੇ ਕਿੰਨੇ ਨੰਬਰ ਇਹਨੇ ਪਲੱਸ ਟੂ ਦੇ ਵਿੱਚ ਹਾਸਲ ਕੀਤੇ। ਨਾਲ ਦੀ ਨਾਲ ਉਹਨਾਂ ਨੇ ਇਹਨਾਂ ਦੇ ਮਾਤਾ-ਪਿਤਾ ਦਾ ਨਾਮ, ਜਿਹੜਾ ਐਡਰੈਸ ਇਹਨਾਂ ਨੇ ਦੱਸਿਆ ਉਹ ਜ਼ਰੂਰ ਦਿੱਤਾ ਹੋਏਗਾ। ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਮੋਹਾਲੀ ਕਹਿੰਦਾ ਵੀ ਸਾਡੇ ਕੋਲ ਪਰਮਿੰਦਰ ਸਿੰਘ ਸੰਧੂ, ਜਿਹੜਾ ਤੁਸੀਂ ਵੇਰਵਾ ਉਹਨਾਂ ਦੇ ਮਾਤਾ-ਪਿਤਾ ਦਾ, ਉਹਨਾਂ ਦਾ ਐਡਰੈਸ ਦਾ ਦਿੱਤਾ, ਇਸ ਨਾਂ ਦਾ ਜਿਹੜਾ ਸ਼ਖਸ ਆ ਉਹ ਤਾਂ ਫੇਲ ਹੋ ਗਿਆ ਸੀਗਾ, ਉਹ ਤਾਂ ਪਲੱਸ ਟੂ ਉਹਨੇ ਪਾਸ ਕੀਤੀ ਨਹੀਂ ਦੋ ਹਜ਼ਾਰ ਅੱਠ ਦੇ ਵਿੱਚ। ਪਰ ਜਦੋਂ ਤਫਤੀਸ਼ ਕੀਤੀ ਗਈ ਤਾਂ ਪਤਾ ਲੱਗਾ ਕਿ ਪਰਮਿੰਦਰ ਸੰਧੂ ਨੇ ਜਿਹੜੀ ਦਸ ਪਲੱਸ ਦੋ ਦੀ ਡਿਗਰੀ ਆ, ਜਿਹੜੀ ਇਹਨਾਂ ਨੇ ਐਲ ਐਲ ਬੀ ਕਰਨ ਵਾਸਤੇ ਜਾਂ ਆਪਣੀ ਡਿਗਰੀ ਕਰਨ ਵਾਸਤੇ ਇਸਤੇਮਾਲ ਕੀਤੀ, ਇਹ ਦਰਅਸਲ ਇਹਨਾਂ ਨੇ ਦਿੱਲੀ ਸਕੂਲ ਐਜੂਕੇਸ਼ਨ ਬੋਰਡ ਤੋਂ ਹਾਸਲ ਕੀਤੀ ਆ।
ਬਸ ਨਾ ਤੇ ਇਹਨਾਂ ਨੇ ਉੱਥੇ ਪੇਪਰ ਦਿੱਤੇ, ਉੱਥੋਂ ਇਹਨਾਂ ਨੇ ਇਹ ਜਿਹੜੀ ਸਰਟੀਫਿਕੇਟ ਹੈ ਦਸ ਪਲੱਸ ਦੋ ਦਾ, ਉਹ ਕਿਵੇਂ ਹਾਸਲ ਕੀਤਾ, ਬਸ ਇਸੇ ਦੇ ਵਿੱਚ ਜਿਹੜਾ ਇਹ ਫਸ ਗਏ। ਹੁਣ ਪੁਲਿਸ ਨੇ ਪਰਮਿੰਦਰ ਸੰਧੂ ਦੇ ਖਿਲਾਫ ਜਿਹੜਾ ਚਾਰ ਸੌ ਵੀਹ ਚਾਰ ਸੌ ਪੈਂਹਠ ਦਾ ਇੱਕ ਮੁਕੱਦਮਾ ਜਿਹੜਾ ਉਹ ਦਰਜ ਕਰ ਲਿਆ, ਜਿਹਦੇ ਵਿੱਚ ਹੁਣ ਇਹਨਾਂ ਦੀ ਜਵਾਬ ਤਲਬੀ ਹੋਏਗੀ। ਸੋ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਜਿਹੜੀ ਹੈ, ਇਹ ਜਦੋਂ ਆਪਣਾ ਸੰਗਠਨ ਦਾ ਫੈਲਾਅ ਕਰਦੇ ਆ, ਜਦੋਂ ਇਹਨੂੰ ਵਧਾਉਂਦੇ ਆ, ਤਾਂ ਇਹ ਇਹ ਦੇਖਣਾ ਭੁੱਲ ਜਾਂਦੇ ਆ ਵੀ ਜਿਹੜੇ ਲੋਕ ਅਸੀਂ ਪਾਰਟੀ ਦੇ ਨਾਲ ਜੋੜ ਰਹੇ ਆ, ਜਿਨ੍ਹਾਂ ਨੂੰ ਵੱਡੇ ਅਹੁਦੇ ਦੇ ਰਹੇ ਆ, ਕੀ ਇਹਨਾਂ ਦਾ ਜਿਹੜਾ ਪਿਛੋਕੜ ਆ, ਜੋ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ, ਉਹ ਦਰੁਸਤ ਨੇ। ਇਸੇ ਤਰ੍ਹਾਂ ਆ ਮਾਮਲਾ ਜਿਹੜਾ ਪਰਮਿੰਦਰ ਸੰਧੂ ਦਾ ਸਾਹਮਣੇ ਆਇਆ ਵੀ ਪਰਮਿੰਦਰ ਸੰਧੂ ਹੋਣਾਂ ਦੀ ਜੇ ਦਸ ਪਲੱਸ ਦੋ ਜਿਹੜੀ ਉਹਨਾਂ ਨੇ ਸਰਟੀਫਿਕੇਟ ਲਾਇਆ ਉਹੀ ਜਾਲੀ ਹੈ, ਤਾਂ ਫਿਰ ਇਹਨਾਂ ਨੇ ਅਗਾਂਹ ਡਿਗਰੀ ਕੀਤੀ ਹੋਏਗੀ, ਫਿਰ ਐਲ ਐਲ ਬੀ ਪਰਸਿਊ ਕੀਤੀ ਹੋਏਗੀ, ਉਹ ਵੀ ਸਵਾਲਾਂ ਦੇ ਘੇਰੇ 'ਚ ਖੜੀ ਹੋ ਜਾਂਦੀ ਹੈ। ਸੋ ਇਹ ਕਿਤੇ ਨਾ ਕਿਤੇ ਜਿਹੜਾ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ ਕਿ ਇੱਕ ਸ਼ਖਸ ਜਿਹੜਾ ਦਸ ਪਲੱਸ ਦੋ ਚੋਂ ਫੇਲ ਸੀਗਾ, ਉਹ ਬਾਅਦ ਦੇ ਵਿੱਚ ਡਿਗਰੀ ਕਿਵੇਂ ਕਰ ਗਿਆ ਤੇ ਬਾਅਦ ਦੇ ਵਿੱਚ ਉਹਨੇ ਐਲ ਐਲ ਬੀ ਕਿਵੇਂ ਕਰ ਲਈ ਤੇ ਬਾਅਦ ਦੇ ਵਿੱਚ ਉਹਨੇ ਪ੍ਰੈਕਟਿਸ ਵੀ ਕਿਵੇਂ ਸ਼ੁਰੂ ਕਰ ਦਿੱਤੀ। ਸੋ ਹੁਣ ਲੁਧਿਆਣਾ ਦੀ ਡਿਵੀਜ਼ਨ ਨੰਬਰ ਪੰਜ ਨੇ ਪਰਮਿੰਦਰ ਸੰਧੂ ਦੇ ਖਿਲਾਫ ਤਫਤੀਸ਼ ਜਿਹੜੀ ਹੈ, ਜਿਹੜੀ ਕਾਰਵਾਈ ਹੈ, ਉਹ ਆਰੰਭ ਦਿੱਤੀ ਹੈ। ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ ਕਿ ਪਰਮਿੰਦਰ ਸੰਧੂ ਜਿਹੜੇ ਬਤੌਰ ਵਕੀਲ ਪ੍ਰੈਕਟਿਸ ਕਰ ਰਹੇ ਸੀ, ਜਿਨ੍ਹਾਂ ਨੇ ਆਪਣਾ ਬਚਾਅ ਕਰਨ ਦੇ ਚੱਕਰ ਵਿੱਚ ਪਹਿਲਾਂ ਦੀਪਕ ਪ੍ਰਜਾਪਤੀ ਤੇ ਇਲਜ਼ਾਮ ਲਗਾਇਆ ਕਿ ਇਹਨਾਂ ਨੇ ਜਿਹੜਾ ਮੈਨੂੰ ਲਾਇਸੈਂਸ ਲੈ ਕੇ ਦਿੱਤਾ ਵਕਾਲਤ ਕਰਨ ਦਾ, ਇਹ ਜਾਲੀ ਹੈ, ਤੇ ਬਾਅਦ ਚੋਂ ਪਤਾ ਲੱਗਾ ਕਿ ਦਰਅਸਲ ਪਰਮਿੰਦਰ ਸੰਧੂ ਦਾ ਜਿਹੜਾ ਰਿਕਾਰਡ ਆ, ਇਹੀ ਜਾਲੀ ਹੈ।
Subscribe to One India channel and never miss an update.